ਤੁਮੇ ਕੋ ਤੁਰਿਆ ਨਹੀਂ ਜਾਂਦਾ ਮੈਂ ਹੌਲੀ ਹੌਲੀ ਤੁਰੰਡੇ ਰਹੀ ਹਾਂ ਤੇ ਇਹ ਮਨ ਲੱਭਾ ਨਹੀਂ ਬੇਟਾ ਬਾਅਦ ਚ ਮੈਂ ਹਾਂ ਪਤਾ ਨਹੀਂ ਕਿੱਥੇ ਚਲ ਗਿਆ ਮੈਂ ਤਾਂ ਇਕੱਲੀ ਤੁਰ ਹੀ ਜਾਂਦੇ ਮੇਰੇ ਕੋ ਘੜਾ ਚੁੱਕੇ ਨਹੀਂ ਤੁਰਿਆ ਜਾਂਦਾ ਪਿਆ ਮਗਰੋਂ ਆਇਆ ਤੇ ਇੰਨੇ ਮੇਰੇ ਅਣਕ ਪਹਿਲਾਂ ਟੋਪੀ ਤਾਂ ਕੀਤੀ ਜਿਹੜੇ ਮੋਟਰਸਾਈਕਲ ਤੇ ਆਏ ਨੇ ਤੇ ਮੈਂ ਅਖਿਆ ਵੀ ਮੇਰਾ ਪੋਤਾ ਮੇਰੇ ਮਗਰ ਆ ਕੇ ਉਹ ਮੈਨੂੰ ਚਕਾਣੀ ਦੇਣ ਡਿਆ ਰਿਆ ਤੇ ਜਦੋਂ ਵੇਖਿਆ ਮੇਰੇ ਕੰਨ ਖਿੱਚ ਕੇ ਹਟਾਫਸਲਾਇਆ ਮੇਰੀ ਅਚੀਕਾ ਨਿਕਲ ਗਈਆਂ ਨਾਲੀ ਤੇ ਅੱਗੇ ਦੌੜਨ ਲੱਗੇ ਨੇ ਤੇ ਦੋ ਮੋਟਰਸਾਈਕਲ ਤੇ ਅੱਗੇ ਆਉਂਦੇ ਨੇ ਉਹਨਾਂ ਨਾਲ ਟੱਕਰ ਮਾਰ ਕੇ ਛੋੜ ਦਿੱਤਾ ਮੇਰੇ ਕੋਲ ਮੇਰੇ ਜਨਾਨੀ ਨੇ ਕੀ ਕੁੱਟਣਾ ਹੁੰਦਾ ਜਨਾਨੀ ਨੇ ਕੀ ਕੁੱਟਣਾ ਬੜੀ ਹੱਦ ਹੋਈ ਤੇ ਇੱਕ ਅੱਧੀ ਚਪੇੜ ਹੀ ਮਾਰੇਗੀ ਜਨਾਨੀ ਜਨਾਨੀ ਕੀ ਕਰ ਸਕਦੇ ਆ ਕੁੱਟਿਆ ਮੁੰਡਿਆਂ ਬੰਦਿਆਂ ਨੇ ਹੈਗਾ ਮੈਂ ਕਹਿੰਨਾ ਆਖ ਨੇ ਉਹਨਾਂ ਕੁੱਟਿਆ ਚੰਗੀ ਤਰ੍ਹਾਂ ਮੈਨੂੰ ਇਹਨਾਂ ਤੇ ਮੇਰੇ ਕੋਲ ਕੀ ਆਜਾ ਚਪੇੜ ਹੀ ਵੱਜੜੀ ਸੀ ਮੇਰੇ ਕੋਲ ਜਾਂ ਮੁੱਕੀ ਮਾਰ ਲੈਣ ਚਪੇੜ ਨਹੀਂ ਹੋਰ ਪੋਇ ਅਹੀ ਮੈਂ ਤੇ ਮੇਰਾ ਪੋਤਾ ਆਂਡੇ ਲਈ ਬਾਜ਼ਾਰ ਤੋਂ ਤੇ ਉਹ ਗੱਗੇ ਸਾਈਕਲ ਤੇ ਹੀ ਮੈਂ ਪਿੱਛੇ ਪੈਦਲ ਆਉਂਦੇ ਰਹੀ ਮੱਕੜਾ ਜਾ ਫੜਿਆ ਦੇ ਹੱਥ ਵਿੱਚ ਤੇ ਮੈਂ ਕੋ ਤੁਰਿਆ ਨਹੀਂ ਜਾਂਦਾ ਮੈਂ ਹੌਲੀ ਹੌਲੀ ਤੁਰਨ ਢੇ ਰਹੀ ਹਾਂ ਤੇ ਇਹ ਮਨ ਲੱਭਾ ਨਹੀਂ ਬੇਟਾ ਬਾਅਦ ਚ ਮੈਂ ਹ ਪਤਾ ਨਹੀਂ ਕਿੱਥੇ ਚਲ ਗਿਆ ਮੈਂ ਤਾਂ ਕੱਲੀ ਤੁਰ ਹੀ ਜਾਂਦੇ ਤੇ ਮੇਰੇ ਕੋ ਘੜਾ ਚੁੱਕ ਨਹੀਂ ਤੁਰਿਆ ਜਾਂਦਾ ਪਿਆ ਮਗਰੋਂ ਆਇਆ ਤੇ ਇਹਨੇ ਮੇਰੇ ਅਣਕ ਪਹਿਲਾਂ ਟੋਪੀ ਤਾਂ ਕੀਤੀ ਜਿਹੜੇ ਮੋਟਰਸਾਈਕਲ ਤੇ ਆਏ ਨੇ ਤੇ ਮੈਂ ਆਖਿਆ ਵੀ ਮੇਰਾ ਪੋਤਾ ਮੇਰੇ ਮਗਰ ਆ ਕੇ ਉਹ ਮੈਨੂੰ ਚੁਕਾਣੀ ਦੇਣ ਢਿਆ ਦਾ ਤੇ ਜਦੋਂ ਵੇਖਿਆ ਮੇਰੇ ਕੰਨ ਖਿੱਚ ਕੇ ਹਟਾਪਸ ਲਾਇਆ ਮੇਰੀ ਚੀਕਾ ਨਿਕਲ ਗਈ ਨਾਲ ਹੀ ਤੇ ਅੱਗੇ ਦੌੜਨ ਲੱਗੇ ਨੇ ਤੇ ਦੋ ਮੋਟਰਸਾਈਕਲ ਤੇ ਅੱਗੇ ਆਉਂਦੇ ਨੇ ਉਹਨਾਂ ਨਾਲ ਟੱਕਰ ਮਾਰ ਕੇ ਛੋੜ ਦਿੱਤਾ ਤੇ ਜਿਹੜਾ ਮਗਰ ਲੱਜ ਜਿਹਨੇ ਟਾਪਸ ਲਾਇਆ ਉਹ ਫੜਿਆ ਗਿਆ ਤੇ ਦੂਜਾ ਭੱਜ ਗਿਆ ਤੇ ਫਿਰ ਚਲੋ ਜਿੱਦਾਂ ਲੋਕਾਂ ਨੇ ਕਹਿ ਕਹਾ ਕੇ ਮੈਨੂੰ ਟੋਪਸ ਮੇਰਾ ਦਵਾ ਦਿੱਤਾ ਤੇ ਇਹ ਹੈ ਵੀ ਮਾਰ ਤੇ ਲੋਕਾਂ ਨੂੰ ਕੁੱਟਿਆ ਨਾ ਹੈ ਇਹ ਪਰ ਉੰਜੇ ਵਿੱਚ ਕੰਨੇ ਹੋ ਕੇ ਰਹਿਣਾ ਚਾਹੀਦਾ ਜੇ ਮੇਰੇ ਨਾਲ ਵੀ ਇਹ ਕੰਮ ਹੋਇਆ ਹੋਰ ਵੀ ਕਿਸੇ ਨਾਲ ਹੋ ਸਕਦਾ ਹੈ ਮੇਰੇ ਕੋ ਜ ਮੇ ਜਨਾਨੀ ਨੇ ਕੀ ਕੁੱਟਣਾ ਹੁੰਦਾ ਜਨਾਨੀ ਨੇ ਕੀ ਕੁੱਟਣਾ ਬੜੀ ਹੱਦ ਹੋਈ ਤੇ ਇੱਕ ਅੱਧੀ ਚਪੇੜ ਹੀ ਮਾਰੇਗੀ ਜਨਾਨੀ ਜਨਾਨੀ ਕੀ ਕਰ ਸਕਦੇ ਆ ਕੁੱਟਿਆ ਮੁੰਡਿਆਂ ਬੰਦਿਆਂ ਨੇ ਹੈਗਾ ਮੈਂ ਮੈਂ ਕਹਿੰਨਾ ਆਖ ਨੇ ਉਹਨਾਂ ਕੁੱਟਿਆ ਚੰਗੀ ਤਰ੍ਹਾਂ ਮੈਨੂੰ ਇਹ ਨਹੀਂ ਤੇ ਮੇਰੇ ਕੋ ਕੀ ਆਜਾ ਚਪੇੜ ਹੀ ਵੱਜੜੀ ਹੀ ਮੇਰੇ ਕੋ ਜਾਂ ਮੁੱਕੀ ਮਾਰ ਲੈ ਜ ਚਪੇੜ ਵੱਜਣੀ ਹੋਰ ਮੈਂ ਕੀ ਕਰ ਸਕਨੀ ਆ ਪਹਿਲਾਂ ਵੀ ਇਸ ਤਰ੍ਹਾਂ ਦਾ ਹਾਦਸਾ ਹੋਇਆ ਤੁਹਾਡਾ ਫਿਰ ਮੇਰੇ ਵੱਲੋਂ ਇੱਕ ਵਾਰਾ ਟਾਪਸ ਮਿਰੋਰੋਂ ਕੋਈ ਫਕੀਰ ਜਾਇਆ ਸੀ ਤੇ ਉਨੇ ਮਤਲਬ ਸਾਡੇ ਪਰਨਾ ਝਾੜਿਆ ਤੇ ਪਤਾ ਨਹੀਂ ਕੀ ਕੀਤਾ ਉਹ ਦਾ ਆਪਣੇ ਹੱਥੀ ਲਾ ਕੇ ਫੜਾ ਦਿੱਤੇ ਤੇ ਤੇ ਜਦੋਂ ਫਿਰ ਇਹ ਹਾਦਸਾ ਕਿੰਨੇ ਕਿਲੋ ਉੱਥੇ ਇਕੱਠੇ ਹੋਏ ਇੱਥੇ ਹੋ ਨਾ ਇੱਥੇ ਕਾਫੀ ਦੁਨੀਆ ਇਕੱਠੀ ਹੋ ਗਈ ਫਿਰ ਮੈਂ ਤੇ ਇਹਨਾਂ ਨੂੰ ਕਹੇ ਵੀ ਨਹੀਂ ਛੱਡਣਾ ਪੁਲਿਸ ਨੂੰ ਰਿਪੋਰਟ ਕਰਨੀ ਆ ਤੇ ਇਹ ਬੰਦੇ ਕਹਿਣ ਲੱਗੇ ਵੀ ਛੱਡੋ ਪਰੇ ਕੀ ਕਰਨੀ ਰਿਪੋਰਟ ਕਰ ਕੋਨਾ ਕਿਹੜਾ ਕੁਝ ਕਰਨਾ ਇੱਥੋਂ ਫੜਨਾ ਤਾਂ ਉੱਥੇ ਜਾ ਕੇ ਉਹਨਾਂ ਛੱਡ ਦੇਣਾ ਆ ਤੇ ਰਹਿਣ ਦੋ ਤੁਹਾਨੂੰ ਚੀਟਾ ਢੀ ਮਿਲ ਗਈ ਆ ਤੁਸੀਂ ਗੱਲ ਨੂੰ ਰਹਿਣ ਦੋ ਤੁਸੀਂ ਘਰ ਜਾਓ ਮਨ ਚ ਕਿੰਨਾ ਡਰ ਜਾਂਦਾ ਡਰ ਮੇਰੇ ਕੋ ਕਮਰਾ ਟ ਇੰਨੀ ਹੋਈ ਮੈਨੂੰ ਕੋ ਖਲੋਤਾ ਨਹੀਂ ਜਾਂਦਾ ਮੈਂ ਉੱਥੇ ਮੈਨੂੰ ਕੋਈ ਪਾਣੀ ਦੋ ਕੋਈ ਕੁਛ ਮੇ ਤਾਂ ਕੰਬੀ ਜਾਂਦੀ ਪਈ ਹਾਂ ਬੇਟਾ ਜਿਦੋਂ ਇਹ ਹਾ ਸਾਹ ਹੋਏ ਨਾ ਤੇ ਕੁਛ ਨਹੀਂ ਪਤਾ ਲੱਗਦਾ ਆਪਣਾ ਕੰਬੀ ਜਾਂਦਾ ਹੈ ਤੇ ਮੈਨੂੰ ਦੋ ਵਿਚਾਰੇ ਜਿਹੜੇ ਕਵਾੜ ਵਾਲੇ ਨੇ ਉਹਨਾਂ ਨੇ ਮੈਨੂੰ ਫੜ ਕੇ ਬਾਹਲੋਂ ਬਾਹੋਂ ਤੇ ਕੁਰਸੀ ਦੇ ਕੇ ਬਾਹ ਲਿਆ ਕਹਿੰਦਾ ਆਂਟੀ ਤੁਸੀਂ ਇੱਥੇ ਬਹਿ ਜਾਓ